ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜੀ ਮਦਰਸਿਆਂ ਦੇ ਉੱਪਰ। ਕੀ ਮਦਰਸਿਆਂ ਨੂੰ ਲ- ਤਾਲੇ ਲੱਗਣ ਜਾ ਰਹੇ ਨੇ? ਕੀ ਮਦਰਸੇ ਬੰਦ ਹੋਣ ਜਾ ਰਹੇ ਨੇ? ਯੂਪੀ ਦੇ ਵਿੱਚ ਮਦਰਸਿਆਂ ਦੇ ਖਿਲਾਫ ਹਾਈ ਕੋਰਟ ਵੱਲੋਂ ਇੱਕ ਫੈਸਲਾ ਆਇਆ, ਜਿਹਦੇ 'ਚ ਉਹਨਾਂ ਨੇ ਧਰਮ ਨਿਰਪੱਖਤਾ ਦਾ ਨਾਮ ਲੈ ਕੇ ਤੇ ਫੰਡਿੰਗ ਦੀ ਜਿਹੜੀ ਉਹਨਾਂ ਨੇ ਕਿਹਾਗਾ ਕਿ ਫੰਡਿੰਗ ਦੀ ਦੁਰਵਰਤੋਂ ਹੁੰਦੀ ਆ, ਇਸ ਕਾਰਨ ਕਰਕੇ ਇੱਕ ਉੱਥੇ ਅਪੀਲ ਪਾਈ ਗਈ, ਇੱਕ ਅ, ਚੁਣੌਤੀ ਦਿੱਤੀ ਗਈ। ਇਹਨਾਂ ਦਾ ਜਿਹੜਾ ਕਾਨੂੰਨ ਸੀਗਾ ਯੂਪੀ ਬੋਰਡ ਆਫ ਮਦਰਸਾ, ਉਹਨੂੰ ਭੰਗ ਕਰਨ ਦੀ ਇੱਕ ਉਹਨਾਂ ਵੱਲੋਂ ਪਟੀਸ਼ਨ ਪਾਈ ਜਾਂਦੀ ਆ। ਜਿਹੜੀ ਪਟੀਸ਼ਨ ਦੇ ਉੱਪਰ ਫੈਸਲਾ ਆਇਆਗਾ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਤੇ ਕੀ ਸਰਕਾਰ ਹੁਣ ਮਦਰਸਿਆਂ ਨੂੰ ਤਾਲੇ ਲਾ ਦੇਵੇਗੀ, ਕਿਉਂਕਿ ਮਦਰਸਿਆਂ ਨੂੰ ਮਿਲਣ ਵਾਲੀ ਸਰਕਾਰੀ ਮਦਦ ਹੈ ਜਿਹੜੀ ਉਹ ਬੰਦ ਹੋ ਗਈ ਹੈ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਦਰਸਿਆਂ ਦੇ ਵਿੱਚ ਯੂਪੀ ਦੇ ਵਿੱਚ ਘੱਟੋ ਘੱਟ ਦੋ ਲੱਖ ਬੱਚੇ ਨੇ ਜਿਹੜੇ ਉਹ ਪੜ੍ਹਦੇ ਨੇ ਤੇ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਜਿਹੜੇ ਮਦਰਸੇ ਉੱਥੇ ਹੈਗੇ ਆ, ਇਦੋਂ ਵੀ ਉੱਪਰ ਨੇ ਬਲਕਿ। ਤੇ ਉਹਦੇ ਬਾਰੇ ਇੱਕ ਰਠੌਰ ਨਾਂ ਦਾ ਵਿਅਕਤੀ ਹੈਗਾ, ਜਿਸ ਨੇ ਯੂਪੀ ਦੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਕਿ ਇਹ ਉਹਨਾਂ ਨੇ ਨਾਮ ਦਿੱਤਾ ਧਰਮ ਨਿਰਪੱਖਤਾ ਦਾ, ਕਿ ਸਾਡਾ ਦੇਸ਼ ਆ ਜਿਹੜਾ ਧਰਮ ਨਿਰਪੱਖ ਦੇਸ਼ ਹੈ, ਇਸ ਕਰਕੇ ਜਿਹੜੇ ਮਦਰਸੇ ਨੇ ਇੱਥੇ ਧਰਮ ਦੀ ਪੜ੍ਹਾਈ ਹੁੰਦੀ ਆ ਤੇ ਇੱਥੇ ਫੰਡਾਂ ਦੀ ਦੁਰਵਰਤੋਂ ਹੁੰਦੀ ਹੈ, ਇੱਥੇ ਵਿਦੇਸ਼ਾਂ ਤੋਂ ਫੰਡਿੰਗ ਹੁੰਦੀ ਹੈ। ਇਸ ਤਰ੍ਹਾਂ ਦੇ ਉਹਨਾਂ ਨੇ ਕਈ ਮਤਲਬ ਅਹ, ਜਿਹੜੇ ਦਲੀਲਾਂ ਦੇ ਕੇ ਇਹਨਾਂ ਨੂੰ ਬੰਦ ਕਰਾਉਣ ਦੀ ਉੱਥੇ ਮਤਲਬ ਪਟੀਸ਼ਨ ਪਾਈ, ਜਿਸ ਦੇ ਉੱਪਰ ਜਸਟਿਸ ਵਿਵੇਕ ਚੌਧਰੀ ਤੇ ਜਸਟਿਸ ਸੁਭਾਸ਼ ਵਿਦਿਆਰਥੀ, ਇਹਨਾਂ ਨੇ ਮਤਲਬ ਜਿਹੜਾ ਹੈਗਾ ਫੈਸਲਾ ਦਿੱਤਾਗਾ। ਦੋਸਤੋ, ਜਿਹੜਾ ਉਹਨਾਂ ਨੇ ਹੁਣ ਕਿਹਾਗਾ ਕਿ ਤੁਸੀਂ ਕੋਈ ਯੋਜਨਾ ਬਣਾਓ, ਸਰਕਾਰ ਨੂੰ ਕਿਹਾਗਾ ਹਾਈ ਕੋਰਟ ਨੇ ਕਿ ਕੋਈ ਯੋਜਨਾ ਬਣਾਓ ਜਿਸ ਯੋਜਨਾ ਦੇ ਤਹਿਤ ਜਿਹੜੇ ਵਿਦਿਆਰਥੀ ਮਦਰਸਿਆਂ ਦੇ ਵਿੱਚ ਪੜ੍ਹਦੇ ਨੇ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਅਹ, ਤਬਦੀਲ ਕੀਤਾ ਜਾਵੇ, ਤਾਂ ਕਿ ਉਹਨਾਂ ਦੀ ਜਿਹੜੀ ਪੜ੍ਹਾਈ ਆ ਉਹ ਖਤਮ ਨਾ ਹੋਵੇ। ਤੇ ਇਸ ਚੀਜ਼ ਨੂੰ ਲੈ ਕੇ ਦੋਸਤੋ ਹੁਣ ਜਿਹੜੀ ਅਵਸਥੀ ਦੇ ਇਦੋਂ ਹੁਣ ਲਾਸਟ ਆਰਡਰ ਦੀ ਉਡੀਕ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਕਿਹਾਗਾ ਕਿ ਜਦੋਂ ਸਾਡੇ ਆਰਡਰ ਹੱਥ ਦੇ ਵਿੱਚ ਆਵੇਗਾ ਤਾਂ ਅਸੀਂ ਪੂਰਾ ਆਰਡਰ ਪੜ੍ਹ ਕੇ ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ ਤੇ ਹੋ ਸਕਿਆ ਤਾਂ ਫਿਰ ਅਸੀਂ ਸੁਪਰੀਮ ਕੋਰਟ ਦਾ ਰੁਖ ਵੀ ਕਰਾਂਗੇ। ਪਰ ਲੇਕਿਨ ਹੁਣ ਤੱਕ ਦਾ ਜੋ ਹਾਈ ਕੋਰਟ ਦਾ ਫੈਸਲਾ, ਉਹਦੇ ਮੁਤਾਬਕ ਤਕਰੀਬਨ ਮਦਰਸਿਆਂ ਨੂੰ ਜਿੰਦੇ ਲੱਗਣ ਜਾ ਰਹੇ ਨੇ।
ਕਿਉਂਕਿ ਉਹਨਾਂ ਨੇ ਕਿਹਾ ਗਾ ਕਿ ਇੱਕ ਸਰਕਾਰ ਨੇ, ਜੋਗੀ ਸਰਕਾਰ ਨੇ ਇੱਕ ਸਰਵੇ ਕਰਾਇਆ ਸੀਗਾ ਤੇ ਜਿਹਦੇ 'ਚ ਵਿਦੇਸ਼ੀ ਫੰਡਿੰਗ ਨੂੰ ਲੈ ਕੇ ਗੱਲਬਾਤ ਕੀਤੀ ਸੀ, ਤੇ ਉਹਦੇ 'ਚ ਉਹਨਾਂ ਨੇ ਜਿਹੜਾ ਸਰਵੇ ਕਰਾਇਆ, ਸਰਵੇ ਦੇ ਵਿੱਚ ਉਹਨਾਂ ਨੇ ਜਿਹੜੇ ਬਾਰਾਂ ਪੁਆਇੰਟ ਰੱਖੇ ਸੀਗੇ ਕਿ ਮਦਰਸਿਆਂ ਦਾ ਨਾਮ ਕੀ ਹੈ, ਮਦਰਸੇ ਦਾ, ਉਹਨੂੰ ਚਲਾਉਣ ਵਾਲੀ ਸੰਸਥਾ ਕਿਹੜੀ ਹੈ, ਉਹ ਚਾਲੂ ਕਦੋਂ ਹੋਇਆ, ਵਿਦਿਆਰਥੀਆਂ ਦੀ ਸੁਰੱਖਿਆ ਦਾ ਕੀ ਪ੍ਰਬੰਧ ਹੈਗਾ, ਪਾਣੀ ਤੇ ਫਰਨੀਚਰ ਦਾ ਕੀ ਪ੍ਰਬੰਧ ਹੈ, ਬਿਜਲੀ ਸਪਲਾਈ ਦਾ ਕੀ ਪ੍ਰਬੰਧ ਹੈ, ਟਾਇਲਟ ਦਾ ਕੀ ਪ੍ਰਬੰਧ ਹੈ, ਅੱਠ ਨੰਬਰ ਵਿਦਿਆਰਥੀਆਂ ਦੀ ਗਿਣਤੀ ਕਿੰਨੀ ਹੈ ਤੇ ਨੌਂ ਨੰਬਰ ਅਧਿਆਪਕਾਂ ਦੀ ਗਿਣਤੀ ਕਿੰਨੀ ਹੈ ਤੇ ਸਿਲੇਬਸ ਕੀ ਹੈ, ਦਸਵਾਂ ਮਦਰਸਿਆਂ ਦੀ ਆਮਦਨ ਦਾ ਕੀ ਸਾਧਨ ਹੈ, ਮਦਰਸੇ ਦੀ ਕੀ ਕਿਸੇ ਹੋਰ ਸੰਸਥਾ ਤੋਂ ਵੀ ਕੋਈ ਰਜਿਸਟ੍ਰੇਸ਼ਨ ਕਰਾਈ ਹੋਈ ਆ ਜਾਂ ਨਾ, ਬਾਰ੍ਹਵਾਂ ਆਖਰੀ ਸੀਗਾ ਗੈਰ ਸਰਕਾਰੀ ਸਮੂਹਕ ਸੰਬੰਧਤਾ ਕਿੱਥੇ ਹੈ। ਇਹ ਦੋਸਤੋ ਜਿਹੜਾ ਇਹਨਾਂ ਨੂੰ ਪੰਦਰਾਂ ਨਵੰਬਰ ਦੋ ਹਜ਼ਾਰ ਬਾਈ ਤੱਕ ਇਹਦਾ ਇਹਦੀ ਰਿਪੋਰਟ ਦੇਣੀ ਸੀ ਸਾਰੀ, ਮਤਲਬ ਜਿਹੜਾ ਇਹ ਸਰਵੇ ਕਰਾਇਆ ਸੀਗਾ, ਲੇਕਿਨ ਇਹਦੇ ਫਿਰ ਡੇਟ ਵਧਾਈ ਗਈ ਬਾਰ-ਬਾਰ ਕਿਉਂਕਿ ਉਦੋਂ ਤੱਕ ਉਹ ਕੰਪਲੀਟ ਹੋ ਨਹੀਂ ਸੀ ਸਕਿਆ। ਤੇ ਲੇਕਿਨ ਜਦੋਂ ਫਿਰ ਉਹਦੇ ਰਿਪੋਰਟ ਦੇ ਵਿੱਚ ਦੋਸਤੋ ਪਾਇਆ ਗਿਆ ਕਿ ਚੁਰਾਸੀ ਸੌ ਚੁਤਾਲੀ ਮਦਰਸੇ ਨੇ ਜਿਹੜੇ, ਉਹਨਾਂ ਦੀ ਕੋਈ ਮਾਨਤਾ ਪ੍ਰਾਪਤ ਨਹੀਂ ਹੈਗੀ, ਉਹ ਬਿਲਕੁਲ ਗੈਰ ਕਾਨੂੰਨੀ ਚੱਲ ਰਹੇ ਨੇ। ਜ਼ਿਆਦਾ ਇਹਨਾਂ ਦੀ ਗਿਣਤੀ ਜਿਹੜੀ ਮੁਰਾਦਾਬਾਦ ਤੇ ਮੁਜ਼ੱਫਰਨਗਰ ਦੇ ਵਿੱਚ ਇਹਨਾਂ ਦੀ ਗਿਣਤੀ ਸੀ ਜ਼ਿਆਦੇ, ਜਿਹੜੇ ਮਤਲਬ ਬਿਨਾਂ ਗੈਰ ਮਾਨਤਾ ਪ੍ਰਾਪਤ ਨੇਗੇ। ਤੇ ਜਿਹੜੇ ਮਾਨਤਾ ਪ੍ਰਾਪਤ ਨੇ ਦੋਸਤੋ ਉਹਨਾਂ ਦੀ ਗਿਣਤੀ ਹੈਗੀ ਆ ਪੰਦਰਾਂ ਹਜ਼ਾਰ ਛੇ ਸੌ ਤੇਰਾਂ, ਪੰਦਰਾਂ ਹਜ਼ਾਰ ਛੇ ਸੌ ਤੇਰਾਂ ਜਿਹੜੇ ਮਦਰਸੇ ਨੇ ਇਹ ਮਾਨਤਾ ਪ੍ਰਾਪਤ ਨੇਗੇ। ਤੇ ਇਹ ਸਰਵੇ ਦੇ ਵਿੱਚ ਪਾਇਆ ਗਿਆ ਕਿ ਇਹਨਾਂ ਨੂੰ ਜਿਹੜੇ ਮਤਲਬ ਸਰਕਾਰੀ ਮਤਲਬ ਮਦਦ ਮਿਲਦੀ ਆ, ਯਾਨੀ ਕਿ ਸਰਕਾਰੀ ਪੈਸਾ ਮਿਲਦਾ ਜਿਹੜਾ ਪੰਦਰਾਂ ਹਜ਼ਾਰ ਛੇ ਸੌ ਤੇਰਾਂ ਨੂੰ। ਤੇ ਬਾਕੀ ਮਤਲਬ ਉਹਨਾਂ ਨੇ ਕਿਹਾ ਕਿ ਜਿਹੜੀ ਵਿਦੇਸ਼ੀ ਫੰਡਿੰਗ ਹੈ ਉਹ ਵੀ ਬਹੁਤ ਜ਼ਿਆਦਾ ਹੋ ਰਹੀ ਆ, ਉਹਦਾ ਪਤਾ ਲਗਾਇਆ ਜਾਣਾ ਕਿ ਕਿੱਥੋਂ ਫੰਡਿੰਗ ਹੁੰਦੀ ਆ। ਮਤਲਬ ਜ਼ਿਆਦਾ ਤਾਂ ਆਪਾਂ ਨੂੰ ਆਪਾਂ ਸਮਝ ਰਹੇ ਹਾਂਗੇ ਕਿ ਕੀ ਸਰਕਾਰ ਕਰਨਾ ਕੀ ਚਾਹੁੰਦੀ ਹੈ। ਤੇ ਹੁਣ ਇਹ ਮਦਰਸਿਆਂ ਦੀ ਪੜ੍ਹਾਈ ਆ ਜਿਹੜੀ ਇਹ ਬੰਦ ਹੋ ਜਾਵੇਗੀ। ਤੇ ਉਸ ਤੋਂ ਬਾਅਦ ਦੋਸਤੋ ਜਿਹੜਾ ਇਹ ਕਾਨੂੰਨ ਲਿਆਂਦਾ ਸੀਗਾ, ਜਿਹੜਾ ਇਹ ਕਾਨੂੰਨ ਲਿਆਂਦਾ ਸੀ ਦੋ ਹਜ਼ਾਰ ਚਾਰ ਦੇ ਵਿੱਚ, ਇਹ ਬੋਰਡ ਬਣਿਆ ਸੀਗਾ ਯੂਪੀ ਬੋਰਡ ਆਫ ਮਦਰਸਾ। ਤੇ ਇਹ ਉਦੋਂ ਮਤਲਬ ਇਹਦਾ ਜਿਹੜਾ ਮਕਸਦ ਸੀਗਾ ਉਹ ਮਕਸਦ ਇਹ ਸੀਗਾ ਕਿ ਮਦਰਸਿਆਂ ਨੂੰ ਮਾਡਰਨ ਸਿੱਖਿਆ ਦੇ ਨਾਲ ਜੋੜਿਆ ਜਾਵੇ ਤੇ ਬਿਹਤਰ ਸਿੱਖਿਆ ਦੇ ਨਾਲ ਜੋੜਿਆ ਜਾਵੇ ਤੇ ਬਿਹਤਰ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦਿੱਤਾ ਜਾਵੇ ਤੇ ਅਰਬੀ ਤੇ ਫਾਰਸੀ ਦੀ ਪੜ੍ਹਾਈ ਇਹਨਾਂ ਨੂੰ ਕਰਵਾਈ ਜਾਵੇ। ਤੇ ਲੇਕਿਨ ਜਿਹੜਾ ਹੁਣ ਇਹ ਪਟੀਸ਼ਨ ਤੋਂ ਬਾਅਦ ਜਿਹੜਾ ਹਾਈ ਕੋਰਟ ਦਾ ਫੈਸਲਾ ਆਇਆ, ਇਹਦੇ ਮੁਤਾਬਕ ਹੁਣ ਜਿਹੜੀ ਇਹਨਾਂ ਨੂੰ ਸਰਕਾਰੀ ਮਦਦ ਮਿਲਣੀ ਬੰਦ ਹੋ ਗਈ ਹੈ, ਜਾਵੇਗੀ ਨਹੀਂ, ਸਰਕਾਰੀ ਮਦਦ ਮਿਲਣੀ ਬੰਦ ਹੋ ਗਈ ਹੈ। ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਪੰਦਰਾਂ ਹਜ਼ਾਰ ਛੇ ਸੌ ਤੇਰਾਂ ਮਦਰਸੇ ਨੇ ਜਿਹੜੇ ਉਹ ਤਾਂ ਬੰਦ ਹੋਣ ਦੇ ਕਿਨਾਰੇ ਚਲੇ ਗਏ, ਜਾਂ ਫਿਰ ਉਹਨਾਂ ਨੂੰ ਕਿਹਾ ਗਿਆਗਾ ਕਿ ਤੁਸੀਂ ਆਪਣੇ ਪੈਸੇ ਦੇ ਨਾਲ ਚਲਾਓ, ਜੋ ਕਿ ਸੰਭਵ ਨਹੀਂ ਹੈ, ਕਿਉਂਕਿ ਜਿਹੜੇ ਮਦਰਸੇ ਨੇਗੇ ਉਹਨਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਇੰਨੀ ਹੈ ਕਿ ਉਹਨਾਂ ਨੂੰ ਆਪਣੇ ਖਰਚੇ ਦੇ ਉੱਪਰ ਕੋਈ ਚਲਾ ਨਹੀਂ ਸਕਦਾ। ਲੇਕਿਨ ਦੋ ਲੱਖ ਵਿਦਿਆਰਥੀਆਂ ਦੇ ਭਵਿੱਖ ਦਾ ਸਵਾਲ ਹੈ ਕਿ ਦੋ ਲੱਖ ਵਿਦਿਆਰਥੀਆਂ ਨੂੰ ਹੁਣ ਇੱਕੇ ਲਖਤ ਮਦਰਸਿਆਂ ਦੀ ਜਿਹੜੀ ਪੜ੍ਹਾਈ ਆ ਉਹ ਉੱਥੇ ਧਾਰਮਿਕ ਪੜ੍ਹਾਈ ਕੀਤੀ ਜਾਂਦੀ ਹੈ, ਤੇ ਲੇਕਿਨ ਇਹਨਾਂ ਨੇ ਰਿਪੋਰਟ ਦੇ ਵਿੱਚ ਕਿਹਾਗਾ ਕਿ ਧਾਰਮਿਕ ਪੜ੍ਹਾਈ ਮਤਲਬ ਉੱਥੇ ਕੀਤੀ ਜਾਂਦੀ ਹੈ, ਕਰਨੀ ਨਹੀਂ ਚਾਹੀਦੀ, ਕਿਉਂਕਿ ਉਹਨਾਂ ਦਾ ਮਤਲਬ ਹੈ ਕਿ ਸਾਡਾ ਦੇਸ਼ ਹੈ ਜਿਹੜਾ ਉਹ ਇਹ ਧਰਮ ਨਿਰਪੱਖ ਦੇਸ਼ ਹੈਗਾ। ਪਰ ਦੋਸਤੋ, ਸਵਾਲ ਤਾਂ ਪੈਦਾ ਇਹ ਹੁੰਦਾ ਹੈਗਾ, ਅਗਰ ਸਰਕਾਰ ਚਾਹੇ ਤਾਂ ਨਵਾਂ ਕਾਨੂੰਨ ਬਣਾ ਕੇ ਸਭ ਕੁਝ ਕਰ ਸਕਦੀ ਹੈ, ਪਰ ਜਦੋਂ ਸਰਕਾਰ ਦੀ ਹੀ ਨੀਅਤ ਇਸ ਗੱਲ ਦੇ ਵਿੱਚ ਨਾ ਹੋਵੇ ਕਿ ਮਦਰਸੇ ਰਹਿਣੇ ਨਹੀਂ ਚਾਹੀਦੇ, ਕਿਉਂਕਿ ਜ਼ਿਆਦੇ ਜਿਹੜੀ ਚਿੰਤਾ ਸਰਕਾਰ ਨੂੰ ਉਹ ਇਹ ਹੈ ਕਿ ਮਦਰਸਿਆਂ ਦੇ ਵਿੱਚ ਜਿਹੜੀ ਪੜ੍ਹਾਈ ਆ ਉਹ ਕੱਟੜਤਾ ਲਈ ਪੜ੍ਹਾਈ ਜਾਂਦੀ ਆ। ਇਹਨਾਂ ਨੂੰ ਇਹ ਲੱਗਦਾਗਾ ਕਿ ਇੱਥੇ ਜਿਹੜੇ ਬੱਚੇ ਨੇਗੇ ਉਹ ਕੋਈ ਦੇਸ਼ ਵਿਰੋਧੀ ਗੱਲਾਂ ਸਿੱਖਦੇ ਨੇ, ਜਾਂ ਮਤਲਬ ਜਿਹੜੇ ਮਦਰਸੇ ਨੇ ਉਹ ਸਿਰਫ ਇੱਕ ਧਰਮ ਦੀ ਪੜ੍ਹਾਈ ਕਰਦੇ ਨੇ। ਤੇ ਉਹਨਾਂ ਨੂੰ ਇਸ ਗੱਲ ਦੀ ਵੀ ਤਕਲੀਫ ਹੈ ਕਿ ਵਿਦੇਸ਼ਾਂ ਤੋਂ ਇਹਨਾਂ ਮਦਰਸਿਆਂ ਨੂੰ ਜਿਹੜੀ ਫੰਡਿੰਗ ਹੁੰਦੀ ਹੈ ਉਹਦੇ ਨਾਲ ਕੋਈ ਗੈਰ ਕਾਨੂੰਨੀ ਜਾਂ ਸਰਕਾਰ ਦੇ ਵਿਰੋਧੀ ਜਿਹੜੀਆਂ ਗਤੀਵਿਧੀਆਂ ਤਾਂ ਨਹੀਂ ਹੋ ਰਹੀਆਂ, ਕਿਉਂਕਿ ਇੱਕ ਪਾਸੇ ਉਹ ਕਹਿੰਦੇ ਨੇ ਅਸੀਂ ਸਰਕਾਰੀ ਪੈਸਾ ਦੇ ਰਹੇ ਹਾਂ, ਇੱਕ ਪਾਸੇ ਆਪਣੇ ਵਿਦੇਸ਼ਾਂ ਤੋਂ ਫੰਡਿੰਗ ਆ ਰਹੀ ਹੈ ਤੇ ਇਹ ਸਾਡੇ ਸਰਕਾਰ ਦੇ ਖਿਲਾਫ ਗੱਲ ਜਾ ਰਹੀ ਹੈ। ਸੋ ਇਹ ਜਿਹੜਾ ਸਾਰਾ ਕੁਝ ਕੀਤਾ ਗਿਆਗਾ, ਇਹ ਕੀਤਾ ਤਾਂ ਰਠੌਰ ਵੱਲੋਂ ਪਾਈ ਪਟੀਸ਼ਨ ਤੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਗਿਆਗਾ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਕੀ ਸੁਪਰੀਮ ਕੋਰਟ ਦੇ ਵਿੱਚ ਹੁਣ ਇਹ ਮਾਮਲਾ ਜਾਏਗਾ ਤੇ ਜਾਂ ਫਿਰ ਇਹਨਾਂ ਮਦਰਸਿਆਂ ਨੂੰ ਤਾਲਾ ਲੱਗ ਜਾਵੇਗਾ। ਸੀ ਏ ਏ ਕਾਨੂੰਨ ਲੈ ਕੇ ਆਈ ਹੈ ਸਰਕਾਰ, ਜਿਹਦੇ ਵਿੱਚ ਜਿਹੜੇ ਵਿਦੇਸ਼ਾਂ ਤੋਂ, ਜਿਹੜੇ ਬਾਕੀ ਦੇਸ਼ਾਂ ਦੇ ਵਿੱਚੋਂ ਕੁਝ ਆਪਣੇ ਨਾਗਰਿਕ ਆਏ ਹੋਏ ਨੇ ਜਿਨ੍ਹਾਂ ਨੂੰ ਇੱਥੇ ਨਾਗਰਿਕਤਾ ਨਹੀਂ ਮਿਲੀ ਹੋਈ, ਉਹਨਾਂ ਨੂੰ ਨਾਗਰਿਕਤਾ ਦੇਣ ਦੇ ਲਈ ਸੀ ਏ ਏ ਇੱਕ ਕਾਨੂੰਨ ਹੁਣੀ ਪਾਸ ਕੀਤਾ ਜਿਹੜਾ ਕੇਂਦਰ ਸਰਕਾਰ ਨੇ, ਆਪਾਂ ਇਹ ਕਹਿ ਸਕਦੇ ਹਾਂ ਕਿ ਲਾਸਟ ਜਿਹੜਾ ਇਹ ਕਾਨੂੰਨ ਪਾਸ ਕੀਤਾਗਾ।
ਤੇ ਲੇਕਿਨ ਉਹਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਅਨਿਆਏ ਕੀਤਾ ਗਿਆ, ਉਹਦੇ 'ਚ ਮੁਸਲਮਾਨਾਂ ਨੂੰ ਬਾਹਰ ਰੱਖਿਆ ਗਿਆ ਗਾ। ਉਹਦੇ 'ਚ ਸਿੱਖ, ਈਸਾਈ, ਬੋਧੀ, ਸਾਰੇ ਹਿੰਦੂ ਸਭ ਨੂੰ ਵਿੱਚ ਸ਼ਾਮਲ ਕੀਤਾ ਗਿਆ ਕਿ ਬਾਕੀ ਦੇਸ਼ਾਂ ਦੇ ਵਿੱਚੋਂ ਜਿਹੜੇ ਉਧਰੋਂ ਸ਼ਰਨਾਰਥੀ ਆ ਜਾਂਦੇ ਨੇ, ਮਤਲਬ ਕਿਸੇ ਦੇਸ਼ ਦੇ ਵਿੱਚ ਕੋਈ ਸਮੱਸਿਆ ਹੋ ਗਈ, ਉਧਰੋਂ ਜਿਹੜੇ ਆ ਕੇ ਇੱਧਰ ਵੱਸ ਜਾਂਦੇ ਨੇ, ਉਹਨਾਂ ਨੂੰ ਕੋਈ ਵੀ ਇੱਧਰ ਉਹਨਾਂ ਦਾ ਆਧਾਰ ਕਾਰਡ ਨਹੀਂ ਹੁੰਦਾ, ਕਿਉਂਕਿ ਨਾਗਰਿਕਤਾ ਉਹਨਾਂ ਨੂੰ ਮਿਲਦੀ ਨਹੀਂ ਸੀ। ਹੁਣ ਇਹਨਾਂ ਨੇ ਕਾਨੂੰਨ ਬਣਾਤਾ ਕਿ ਉਹਨਾਂ ਨੂੰ ਨਾਗਰਿਕਤਾ ਮਿਲਣੀ ਚਾਹੀਦੀ ਆ, ਉਹਨਾਂ ਦੇ ਆਧਾਰ ਕਾਰਡ ਬਣਨੇ ਚਾਹੀਦੇ ਨੇ, ਫੇਰ ਹੀ ਉਹਨਾਂ ਨੂੰ ਇੱਥੇ ਮਤਲਬ ਉਹ ਵਸਿੰਦੇ ਬਣਨਗੇ। ਪਰ ਉਹਦੇ ਵਿੱਚ ਮੁਸਲਮਾਨਾਂ ਨੂੰ ਵੱਖਰਾ ਕਿਉਂ ਰੱਖਿਆ ਗਿਆਗਾ? ਕੀ ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਅਗਰ ਧਾਰਮਿਕ ਨਿਰਪੱਖਤਾ ਵਾਲਾ ਦੇਸ਼ ਹੈਗਾ ਤਾਂ ਫਿਰ ਉਹਨਾਂ ਨੂੰ ਧਰਮਾਂ ਦੇ ਆਧਾਰ ਤੇ ਕਿਉਂ ਸੀ ਇਹ ਕਾਨੂੰਨ ਜਿਹੜਾ ਬਣਾਇਆ ਗਿਆਗਾ? ਉਹ ਨਾਗਰਿਕਤਾ ਇਸ ਆਧਾਰ ਤੇ ਦੇਣੀ ਚਾਹੀਦੀ ਸੀ ਕਿ ਜਿਹੜਾ ਵੀ ਕੋਈ ਵਿਅਕਤੀ ਬਾਹਰੋਂ ਆਇਆਗਾ ਉਹਨੂੰ ਨਾਗਰਿਕਤਾ ਮਿਲੇ, ਨਾ ਕਿ ਸਿੱਖ, ਹਿੰਦੂ, ਬੋਧੀ, ਈਸਾਈ ਸ਼ਾਮਲ ਕਰ ਲਓ ਤੇ ਮੁਸਲਮਾਨਾਂ ਨੂੰ ਬਾਹਰ ਰੱਖੋ। ਇਹ ਵੀ ਤਾਂ ਇੱਕ ਤਰ੍ਹਾਂ ਦਾ ਫਿਰ ਧਰਮ ਦੇ ਆਧਾਰ ਤੇ ਕਾਨੂੰਨ ਬਣਾ ਦਿੱਤਾ ਗਿਆ, ਜਦੋਂ ਕਿ ਧਰਮ ਨਿਰਪੱਖ ਦੇਸ਼ ਦੇ ਵਿੱਚ ਸਿਰਫ ਧਰਮ ਤੋਂ ਇਲਾਵਾ ਵਿਅਕਤੀ ਦੀ ਗੱਲ ਕੀਤੀ ਜਾਂਦੀ ਆ। ਇੱਥੇ ਗੱਲ ਕਰਨੀ ਇਹੀ ਬਣਦੀ ਸੀ ਕਿ ਜਿਹੜਾ ਵੀ ਕੋਈ ਵਿਅਕਤੀ ਬਾਹਰੋਂ ਆਇਆ ਉਹਨੂੰ ਨਾਗਰਿਕਤਾ ਭਾਰਤ ਦੀ ਜਿਹੜੀ ਦਿੱਤੀ ਜਾਊਗੀ। ਇਹਦੇ ਬਾਰੇ ਵੀ ਤੁਹਾਡਾ ਕੀ ਕਹਿਣਾਗਾ? ਜਰੂਰ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।